ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਦੀ ਵੀਡੀਓ ਵਿੱਚ ਅਸੀਂ Pent Palazzo ਦੀ cutting ਕਰਨੀ ਸਿੱਖਾਂਗੇ। ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਵਾ, ਇੱਕ ਸਿੱਧੀ ਉੱਪਰ ਲਾਈਨ ਡਰਾ ਕਰ ਲੈਣੀ ਆ। ਉਹਦੇ ਤੋਂ ਬਾਅਦ ਅਸੀਂ ਆਸਨ ਦਾ ਨਿਸ਼ਾਨ ਵਾਸਤੇ ਜਿਹੜਾ ਅਸੀਂ ਕੱਢਣਾ ਵਾ, ਲੈਂਥ ਦੇ ਅਕੋਰਡਿੰਗਲੀ ਅਸੀਂ ਆਸਨ ਕੱਢਣਾ ਹੁੰਦਾ। ਲੈਂਥ ਨੂੰ ਚੌਥਾ ਹਿੱਸਾ ਕੱਢ ਕੇ ਉਹਦੇ ਵਿੱਚ 1.5 ਇੰਚ ਪਲੱਸ ਕਰ ਦੇਣਾ। ਇਹਦੇ ਨਾਲ ਹੀ ਅਸੀਂ ਜਿਹੜਾ ਹਿੱਪ ਦਾ ਵੀ ਹਨਾ, ਮਤਲਬ ਜਿਹੜਾ ਨੀਚੇ ਨੂੰ ਆਸਣ ਦਾ ਕੱਢ ਲਿਆ, ਉਹ ਤੋਂ ਬਾਅਦ ਹਿੱਪ ਕਿੰਨੀ ਰੱਖਣੀ ਆ, ਮਤਲਬ ਕਿ ਚੌੜਾਈ ਜਿਹੜੀ ਉਹ ਕਿੰਨੀ ਰੱਖਣੀ, ਉਹ ਵੀ ਨਾਲ ਹੀ ਕੱਢ ਲੈਣਾ। ਜਿੰਨੀ ਹਿੱਪ ਉਹਦਾ ਚੌਥਾ ਭਾਗ, ਠੀਕ ਹੈ ਜੀ। ਉਹਦੇ ਵਿੱਚ 2 ਇੰਚ ਪਲੱਸ ਕਰਕੇ ਅਸੀਂ ਆਸਣ ਦਾ ਨਿਸ਼ਾਨ ਲਗਾ ਲੈਣਾ, ਠੀਕ ਹੈ ਜੀ। ਸੋ ਇਸ ਤਰ੍ਹਾਂ ਕਰਨਾ ਵਾ। ਹੁਣ ਜਿੱਦਾਂ ਕਿ ਆਹ 10.5 ਆਇਆ ਵਾ, ਠੀਕ ਆ। ਹੁਣ ਅਸੀਂ 10.5 ਦਾ ਇੱਥੇ ਨਿਸ਼ਾਨ ਲਗਾਇਆ, ਆਹ ਦੇਖੋ, ਇਹਦੇ ਵਿੱਚ 2 ਇੰਚ ਲੂਜ਼ਿੰਗ ਦੇ ਦਿੱਤੀ ਆ। ਹੁਣ ਕਿੰਨਾ ਹੋ ਗਿਆ ਟੋਟਲ? 12.5। 12.5 ਅਸੀਂ ਉੱਪਰੋਂ ਕਰ ਦੇਣਾ ਵਾ, ਠੀਕ ਆ। ਇੱਥੋਂ ਬਿਲਕੁਲ ਸਿੱਧੀ ਲਾਈਨ ਡਰਾ ਕਰ ਦੇਣੀ ਆ। ਤੁਹਾਨੂੰ ਮੈਂ ਬੜੇ ਈਜ਼ੀ ਤਰੀਕੇ ਨਾਲ ਸਮਝਾਉਂਗੀ ਪੰਜਾਬੀ ਵਿੱਚ, ਜਿਹੜਾ ਕਿ ਤੁਹਾਨੂੰ ਬਿਲਕੁਲ ਸਮਝ ਆ ਜਾਏ। ਉਸ ਤੋਂ ਬਾਅਦ ਅਸੀਂ ਇੱਥੋਂ ਗੁਲਾਈ ਦੇਣੀ ਆ। ਗੁਲਾਈ ਜਿਹੜੀ ਅਸੀਂ 2 ਇੰਚ ਐਕਸਟਰਾ ਕਰਨੀ ਆ। ਜੇਕਰ ਤੁਸੀਂ ਜ਼ਿਆਦਾ ਖੁੱਲ੍ਹਾ ਪਾਉਣਾ ਤਾਂ 2.5 ਵੀ ਕਰ ਸਕਦੇ ਹੋ, ਠੀਕ ਆ ਜੀ। 1.5 ਇੰਚ ਦੀ ਗੁਲਾਈ ਹੁੰਦੀ ਆ। ਤੇ ਉਹ ਪਾਉਣ ਤੋਂ ਬਾਅਦ ਫਿਰ ਅਸੀਂ ਕੀ ਕਰਨਾ ਵਾ, ਜਿੰਨੀ ਵੀ ਹਿੱਪ ਤੋਂ ਲੈ ਕੇ ਨਿਸ਼ਾਨ ਤੱਕ ਆ, ਉਹਨੂੰ ਅਸੀਂ ਹਾਫ ਕਰ ਲੈਣਾ। ਜਿੱਦਾਂ ਕਿ ਇੱਥੇ 7.5 ਆਇਆ ਵਾ, ਠੀਕ ਆ। ਇੱਥੋਂ 7.5 ਤੋਂ ਅਸੀਂ ਫਿਰ ਕੀ ਕਰਨਾ ਵਾ, ਜਿਹੜੀ ਲੈਂਥ ਦਾ ਨਿਸ਼ਾਨ ਲਗਾ ਲੈਣਾ ਵਾ। ਲੈਂਥ ਸਾਡੀ ਜਿਹੜੀ 37 ਤਿਆਰ ਸੀਗੀ, 37 'ਤੇ ਅਸੀਂ ਨਿਸ਼ਾਨ ਲਗਾਉਣਾ ਵਾ। ਤੇ ਜਿਹੜਾ ਵਾ 7.5 ਜਿਹੜਾ ਜਿਸ ਤਰ੍ਹਾਂ ਉੱਪਰੋਂ ਅੱਧ ਕੀਤਾ ਸੀ, ਉਸੇ ਤਰ੍ਹਾਂ ਅਸੀਂ ਇਹ ਨਿਸ਼ਾਨ ਲਗਾ ਲੈਣਾ, ਠੀਕ ਹੈ ਜੀ। ਹੁਣ ਇਸੇ ਨਿਸ਼ਾਨ ਨੂੰ ਅਸੀਂ ਸਿੱਧਾ ਮਿਲਾ ਦੇਣਾ ਵਾ ਇੱਕ ਦੂਜੇ ਨਾਲ। ਵਿਚਕਾਰ ਜਿਹੜੀ ਅਸੀਂ ਨਿਸ਼ਾਨ ਲਗਾਏ ਸੀ ਨਾ, ਉੱਥੋਂ ਸਿੱਧਾ ਸਿੱਧਾ ਇਹਨੂੰ ਮੈਚ ਕਰ ਦੇਣਾ, ਠੀਕ ਹੈ ਜੀ। ਮੈਚ ਕਰਨ ਤੋਂ ਬਾਅਦ ਹੁਣ ਅਸੀਂ ਕੀ ਕਰਨਾ, ਪੌਂਚੇ ਦਾ ਨਿਸ਼ਾਨ ਲਾਉਣਾ। ਪੌਂਚੇ ਦਾ ਉੱਥੋਂ ਥੋੜ੍ਹਾ ਦਿਖਾਈ ਨਹੀਂ ਦੇ ਰਿਹਾ, ਇੱਥੋਂ ਦੱਸਦੀ ਹਾਂ ਕਿਸ ਤਰ੍ਹਾਂ ਕਰਨਾ। ਪੌਂਚਾ ਅਸੀਂ ਕੀ ਕਰਨਾ, ਜਿੱਦਾਂ 7 ਤਿਆਰ ਕਰਨਾ, ਫਿਰ ਅੱਧਾ ਪੌਂਚਾ ਲਾਈਨ ਤੋਂ ਉਸ ਸਾਈਡ ਤੇ ਅੱਧਾ ਪੌਂਚਾ ਲਾਈਨ ਤੋਂ ਇਸ ਸਾਈਡ, ਠੀਕ ਆ। ਮਤਲਬ 3.5 ਇੰਚ ਉੱਧਰ ਤੇ 3.5 ਇੰਚ ਇੱਧਰ। ਉਸ ਤੋਂ ਬਾਅਦ ਸ਼ੇਪ ਫੱਟੀ ਲੈ ਲੈਣੀ ਆ। ਇਹਦੇ ਦੋ ਸਾਈਡ ਹੁੰਦੇ ਆ। ਜੇਕਰ ਤੁਸੀਂ ਥੋੜ੍ਹਾ ਟਾਈਟ ਪਾਉਣਾ ਚਾਹੁੰਦੇ ਹੋ ਤੇ ਅੰਦਰ ਦੀ ਨਿਸ਼ਾਨ ਲਗਾ ਦੇਣਾ ਵਾ। ਜੇਕਰ ਤੁਸੀਂ ਨੋਰਮਲ ਇੱਕ ਲੂਜ਼ ਫਿੱਟ ਜਿਹਾ ਬਣਾਉਣਾ ਵਾ ਤੇ ਤੁਸੀਂ ਬਾਹਰ ਦੀ। ਇਹ ਜਿਹੜਾ ਬਣਾ ਰਹੇ ਆ ਅਸੀਂ, ਥੋੜ੍ਹਾ ਲੂਜ਼ ਫਿੱਟ ਜਿਹਾ ਬਣਾਉਣਾ ਵਾ ਤੇ ਉਸ ਦੇ ਅਕੋਰਡਿੰਗਲੀ ਅਸੀਂ ਬਾਹਰ ਦੀ ਇਹਦੇ ਨਿਸ਼ਾਨ ਲਗਾਵਾਂਗੇ। ਇਸੇ ਤਰ੍ਹਾਂ ਅਸੀਂ ਉਹ ਸੇਫ ਫੱਟੀ ਨੂੰ ਚੱਕ ਕੇ ਦੂਸਰੀ ਸਾਈਡ ਲੈ ਜਾਣਾ ਵਾ, ਉਹ 'ਤੇ ਵੀ ਸੇਮ ਤਰੀਕੇ ਨਾਲ ਨਿਸ਼ਾਨ ਲਗਾਉਣਾ। ਉਸ ਤੋਂ ਬਾਅਦ ਹਿੱਪ ਤੋਂ ਵੀ ਅਸੀਂ ਜਿਹੜਾ ਵਾ ਗੁਲਾਈ ਵਿੱਚ ਦੇ ਦੇਣਾ। ਇੱਥੋਂ ਨਾ ਥੋੜ੍ਹਾ ਬਾਹਰ ਜੇ ਨੂੰ ਨਿਕਲਦਾ ਰਹਿੰਦਾ, ਫਿਰ ਉਹ ਸਹੀ ਰਹਿੰਦਾ ਵਾ, ਠੀਕ ਆ ਜੀ। ਸੋ ਕੱਪੜੇ ਉੱਤੇ ਮਾਰਕਿੰਗ ਜਿਹੜੀ ਉਹ ਕੰਪਲੀਟ ਹੋ ਗਈ ਆ। ਹੁਣ ਜਿੱਥੇ ਵੀ ਅਸੀਂ ਨਿਸ਼ਾਨ ਲਗਾਏ, ਉਹਦੇ ਉੱਤੇ ਉੱਤੇ ਅਸੀਂ ਕਟਿੰਗ ਕਰ ਦੇਣੀ ਆ।
ਠੀਕ ਆ ਜੀ। ਜੇਕਰ ਤੁਸੀਂ ਬਿਗਨਰ ਹੋ ਤੇ ਨਵਾਂ ਨਵਾਂ ਹੈ ਨਾ ਸਿੱਖ ਰਹੇ ਹੋ, ਤੇ ਮੈਂ ਬੜੀ ਆਸਾਨੀ ਨਾਲ ਤੁਹਾਨੂੰ ਸਮਝਾਇਆ ਵਾ। ਉਹ ਤੋਂ ਬਾਅਦ ਬੈਕ ਸਾਈਡ ਵੀ ਹੁਣ Cutting ਕਰਨੀ, ਉਹ ਵੀ ਮੈਂ ਤੁਹਾਨੂੰ ਬੜੇ ਈਜ਼ੀ ਤਰੀਕੇ ਨਾਲ ਦੱਸਣਾ ਹੀ ਆ। ਸੋ ਤੁਸੀਂ ਮੇਰੇ ਚੈਨਲ 'ਤੇ ਬਣੇ ਰਹੋ, ਤੁਹਾਨੂੰ ਹੋਰ ਵੀ ਬਹੁਤ ਜ਼ਿਆਦਾ ਇਨਫੋਰਮੇਟਿਵ ਵੀਡੀਓ ਜਿਹੜੀਆਂ ਉਹ ਮਿਲਣਗੀਆਂ, ਜਿਹਦੇ ਨਾਲ ਕਿ ਤੁਸੀਂ ਆਪਣੀ ਸਟਿਚਿੰਗ ਜਿਹੜੀ ਹੈ ਈਜ਼ੀ ਜਿਹੜੀ ਸਿੱਖ ਸਕਦੇ ਹੋ। ਠੀਕ ਹੈ ਜੀ, ਫਰੰਟ Cutting ਹੋ ਗਈ ਹੈ। ਉਹ ਤੋਂ ਬਾਅਦ ਹੁਣ ਜਿਹੜਾ ਬਾਕੀ ਕੱਪੜਾ ਬਚਿਆ ਸੀ ਡਬਲ ਫੋਲਡ ਕਰਨ ਤੋਂ ਬਾਅਦ, ਉਹਨੂੰ ਅਸੀਂ ਇਸੇ ਤਰ੍ਹਾਂ ਅੱਗੇ ਲੈ ਆਉਣਾ ਵਾ। ਠੀਕ ਹੈ, ਲਓ ਜੀ, ਠੀਕ ਹੈ ਜੀ। ਹੁਣ ਉਧਰੋਂ ਨਾ ਦਿਖਾਈ ਨਹੀਂ ਦੇ ਰਿਹਾ ਸੀ, ਇਸ ਲਈ ਨਾ ਥੋੜ੍ਹਾ ਮੈਂ ਪਲਟ ਲਿਆ ਇਹਨੂੰ। ਤੇ ਇਸ ਤਰ੍ਹਾਂ ਕਰਕੇ ਨਾ ਜਿਹੜੇ ਆਪਾਂ ਸਿੱਧੀਆਂ ਲਾਈਨਾਂ ਲਗਾਈਆਂ ਸੀ ਨਾ, ਇੱਥੋਂ ਅਸੀਂ ਪੱਟ ਲਗਾਉਣਾ ਵਾ 18 ਇੰਚ 'ਤੇ ਮੋਸਟਲੀ ਹੁੰਦਾ ਵਾ। ਇਸੇ ਤਰ੍ਹਾਂ ਅਸੀਂ ਨਿਸ਼ਾਨਾਂ ਨੂੰ ਨਾ ਅੱਗੇ ਵਧਾ ਦੇਣਾ ਵਾ। ਠੀਕ ਹੈ, ਜਿੰਨਾ ਅਸੀਂ ਇੱਥੋਂ ਜੇਕਰ ਅਸੀਂ 2.5 ਰੱਖਿਆ ਤਾਂ 2.5 ਅੱਗੇ ਲਾ ਦੇਣਾ, ਜੇਕਰ 2 ਰੱਖਿਆ ਤਾਂ 2। ਠੀਕ ਹੈ ਜੀ, ਇੱਥੋਂ 1.5 ਇੰਚ ਜਿਹੜਾ ਅਸੀਂ ਐਕਸਟਰਾ ਬੈਕ ਸਾਈਡ ਕੱਟ ਕਰਨੀ ਹੁੰਦੀ ਆ ਆਸਣ ਵਾਲੀ ਸਾਈਡ ਤੋਂ। ਠੀਕ ਹੈ ਜੀ, ਉਸ ਤੋਂ ਬਾਅਦ ਹੁਣ ਦੋ ਤਰੀਕੇ ਹੁੰਦੇ ਆ। ਇੱਕ ਤਾਂ ਜੇਕਰ ਤੁਸੀਂ ਫਿਟਿੰਗ 'ਚ ਬਣਾਉਣਾ ਤਾਂ ਬਿਲਕੁਲ ਜਿਹੜਾ ਪਹਿਲਾ ਨਿਸ਼ਾਨ ਉੱਥੋਂ ਮੈਚ ਕਰ ਦਿਓ। ਜੇਕਰ ਨਹੀਂ ਵੀ ਤੁਸੀਂ ਮੀਨਜ਼ ਥੋੜ੍ਹਾ ਫਿਟਿੰਗ ਨੋਰਮਲ ਜਿਹਾ ਬਣਾਉਣਾ ਵਾ, ਤੇ ਫਿਰ 2 ਇੰਚ ਐਕਸਟਰਾ ਕਰਕੇ ਅਸੀਂ ਜਿਹੜੀ ਆ ਉਹਦੀ ਜਿਸ ਤਰ੍ਹਾਂ ਗੁਲਾਈ ਦਿੱਤੀ ਉਸੇ ਤਰ੍ਹਾਂ ਸੇਮ ਟੂ ਸੇਮ ਉਹਦੀ ਗੁਲਾਈ ਜਿਹੜੀ ਅਸੀਂ ਦੇ ਦੇਣੀ, ਜਿਸ ਤਰ੍ਹਾਂ ਫਰੰਟ ਦੀ ਦਿੱਤੀ ਉਸੇ ਤਰ੍ਹਾਂ ਬੈਕ ਦੀ ਦੇ ਦੇਣੀ। ਠੀਕ ਹੈ ਜੀ, 2 ਇੰਚ, ਉਸ ਤੋਂ ਅੱਗੇ ਇੱਥੋਂ 1.5 ਇੰਚ ਤੇ ਨੀਚੇ ਜਾ ਕੇ 1 ਇੰਚ 'ਤੇ ਅਸੀਂ ਜਿਹੜਾ ਇਹਨੂੰ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ, ਹੁਣ ਫਿਰ ਸੇਫ ਪੱਟੀ ਦੇ ਨਾਲ ਇਹਨੂੰ ਅਸੀਂ ਜਿਹੜਾ ਆਪਸ ਵਿੱਚ ਮੈਚ ਕਰ ਦੇਣਾ ਵਾ। ਠੀਕ ਆ, ਜਦ ਤੱਕ ਮੈਂ ਨਿਸ਼ਾਨ ਲਗਾ ਰਹੀ ਹਾਂ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਜੇਕਰ ਤੁਹਾਨੂੰ ਕੁਝ ਸਮਝ ਨਹੀਂ ਆ ਰਿਹਾ ਇਸ ਵੀਡੀਓ ਵਿੱਚ, ਅਗਰ ਤੁਹਾਨੂੰ ਕੁਝ ਨਹੀਂ ਪਤਾ ਚੱਲਿਆ ਤੇ ਜ਼ਰੂਰ ਕਮੈਂਟ ਕਰਕੇ ਮੈਨੂੰ ਪੁੱਛੋ, ਮੈਂ ਜ਼ਰੂਰ ਆਨਸਰ ਦਿਆਂਗੀ। ਠੀਕ ਹੈ ਜੀ, ਹੁਣ ਜਿੱਥੇ ਜਿੱਥੇ ਨਿਸ਼ਾਨ ਲੱਗੇ ਆ, ਬਿਲਕੁਲ ਨਿਸ਼ਾਨਾਂ ਦੇ ਸਾਈਡ ਤੋਂ ਤਾਂ ਅਸੀਂ ਕੁਛ ਵਧਾਉਣਾ ਘਟਾਉਣਾ ਨਹੀਂ, ਉੱਥੋਂ ਨਾਲ ਨਾਲ ਦੀ Cutting ਕਰ ਦੇਣੀ ਆ। ਬਾਕੀ ਜਿੱਥੇ ਜਿੱਥੇ ਨਿਸ਼ਾਨ ਲੱਗੇ ਉੱਥੇ ਉੱਥੇ ਅਸੀਂ Cutting ਜਿਹੜੀ ਆ ਉਹ ਕਰ ਦੇਣੀ ਆ। ਠੀਕ ਹੈ ਜੀ, ਤੇ ਸੋ ਇਸ ਤਰ੍ਹਾਂ ਅਸੀਂ ਜਿੱਥੇ ਵਧਾਇਆ ਵਾ ਉਹਦੇ ਅਕੋਰਡਿੰਗਲੀ ਅਸੀਂ ਇੱਥੋਂ Cutting ਕਰ ਦੇਣੀ ਆ। ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਅਸੀਂ ਬਿਲਕੁਲ ਨਾਲ ਨਾਲ ਦੀ Cutting ਕਰ ਦੇਣੀ ਆ ਤੇ ਸਾਰਾ ਜਿਹੜਾ ਵਾ ਕੰਪਲੀਟ ਕਰ ਲੈਣਾ। ਜੇਕਰ ਤੁਹਾਨੂੰ ਮੇਰੀ ਵੀਡੀਓ ਜਰਾ ਵੀ ਹੈਲਪਫੁਲ ਲੱਗੀ ਆ, ਤੁਹਾਨੂੰ ਇਹ ਤੋਂ ਕੁਝ ਸਿੱਖਣ ਨੂੰ ਮਿਲਿਆ, ਜਾਂ ਤੁਸੀਂ ਕੁਝ ਮੇਰੇ ਤੋਂ ਪੁੱਛਣਾ ਚਾਹੁੰਦੇ ਹੋ ਇਹਦੇ ਰਿਗਾਰਡਿੰਗ, ਜਾਂ ਤੁਹਾਨੂੰ ਕੋਈ ਚੀਜ਼ ਆ ਜਿਹੜੀ ਲੱਗੀ ਕਿ ਮੈਂ ਹੈ ਨਾ ਹੋਰ ਤਰੀਕੇ ਨਾਲ ਸਮਝਾਵਾਂ ਜਾਂ ਉਹਨੂੰ detail ਵਿੱਚ ਦੱਸਾਂ, ਤਾਂ ਮੈਨੂੰ ਜ਼ਰੂਰ ਦੱਸੋ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਇਹੋ ਜਿਹੀਆਂ ਹੈਲਪਫੁਲ ਵੀਡੀਓ ਵਾਸਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਜਿਹਦੇ ਨਾਲ ਕਿ ਤੁਹਾਡੀ ਜਿਹੜੀ ਆ ਸਟਿਚਿੰਗ ਜਿਹੜੀ ਆ ਉਹ ਵਧੀਆ ਹੋ ਸਕੇ ਜੀ। ਇੱਥੇ ਤੱਕ ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.